Welcome back, ਬਹੁਤ ਬਹੁਤ ਸਵਾਗਤ ਹੈ ਜੀ ਸਾਰਿਆਂ ਦਾ। ਅੱਜ ਫੇਰ ਇੱਕ ਜ਼ਬਰਦਸਤ ਸ਼ੇਅਰ ਕਰਨ ਜਾ ਰਹੇ ਹਾਂ ਤੁਹਾਡੇ ਨਾਲ ਨੁਸਖਾ, ਜਿਹੜਾ ਜ਼ਿੰਦਗੀਆਂ ਬਦਲ ਦੇਗਾ ਉਹਨਾਂ ਤਮਾਮ ਲੋਕਾਂ ਦੀਆਂ ਜਿਨ੍ਹਾਂ ਨੂੰ ਖੂਨ ਗਾੜਾ ਹੋਣ ਦੀ ਤਕਲੀਫ ਹੈ ਜਾਂ ਫਿਰ ਜਿਹੜੇ ਖੂਨ ਪਤਲਾ ਹੋਣ ਦੀ ਦਵਾਈ ਖਾਂਦੇ ਹੈ। ਇਹ ਉਹਨਾਂ ਵਾਸਤੇ ਅਲਟਰਨੇਟਿਵ ਮੈਥਡ ਹੈ। ਕੀ ਕਰਨਾ ਜੀ, ਦੱਸਦਾ ਮੈਂ। ਦੋ ਤਰੀਕੇ ਦੱਸਾਂਗਾ ਜਿਹਦੇ ਨਾਲ ਖੂਨ ਗਾੜਾ ਜਿਹੜਾ ਜਿਨ੍ਹਾਂ ਦਾ ਹੁੰਦਾ ਹੈ, ਉਹ ਖੂਨ ਪਤਲਾ ਹੋਣਾ ਸ਼ੁਰੂ ਹੋ ਜਾਂਦਾ ਉਹਦੇ ਨਾਲ, ਠੀਕ ਹੈ। ਪਹਿਲਾ ਸੁਣ ਲਓ, ਬਾਜ਼ਾਰੋਂ ਸਾਫ਼ ਸੁਥਰੀ ਕਾਲੀ ਮਿਰਚ ਲੈ ਕੇ ਆਓ। 100 ਗ੍ਰਾਮ ਕਾਲੀਆਂ ਮਿਰਚਾਂ ਲਿਆਓ, ਸਾਫ਼ ਸੁਫ ਕਰ ਲਓ ਉਹਨੂੰ ਅੱਛੀ ਤਰ੍ਹਾਂ ਔਰ ਉਹਨੂੰ ਥੋੜਾ ਜਿਹਾ ਦੇਸੀ ਘਿਓ ਦੇ ਵਿੱਚ, ਗਾਂ ਦਾ ਘਿਓ ਹੋਵੇ, ਔਰ ਉਹਦੇ ਅੰਦਰ ਉਹਨੂੰ ਥੋੜਾ ਜਿਹਾ ਸੇਕ ਲਓ। ਥੋੜਾ ਜਿਹਾ ਸਿਕਾਈ ਕਰਨ ਤੋਂ ਬਾਅਦ ਉਹਨੂੰ ਠੰਡਾ ਕਰਕੇ ਇੱਕ ਏਅਰ ਟਾਈਟ ਕੰਟੇਨਰ 'ਚ ਰੱਖ ਲਓ। ਹਰ ਰੋਜ਼ ਕਿਸੇ ਵੀ ਵੇਲੇ, ਚਾਹੇ ਸਵੇਰੇ, ਚਾਹੇ ਦੁਪਹਿਰੇ, ਚਾਹੇ ਸ਼ਾਮੀ, ਜਿਹੜੇ ਮਰਜ਼ੀ ਵੇਲੇ 3 ਤੋਂ 4 ਦਾਣੇ ਜਿਹੜੇ ਕਾਲੀ ਮਿਰਚ ਦੇ ਉਹ ਤੁਸੀਂ ਚਬਾ ਲੈਣੇ ਆ। ਨਾਲ ਬੇਸ਼ੱਕ ਥੋੜੀ ਜਿਹੀ ਮਿਸ਼ਰੀ ਲੈ ਲਓ ਜੇ ਤੁਸੀਂ ਡਾਇਬੀਟਿਕ ਨਹੀਂ ਹੋ। ਡਾਇਬੀਟਿਕ ਨਹੀਂ ਹੋ ਫਿਰ ਤਾਂ ਮਿਸ਼ਰੀ ਖਾ ਲਓ, ਨਾਲ ਦੇਸੀ ਖੰਡ ਖਾ ਲਓ, ਗੁੜ, ਸ਼ੱਕਰ, ਜੋ ਮਰਜ਼ੀ ਖਾ ਲਓ, ਚੀਨੀ ਨਾ ਖਾਣਾ, ਠੀਕ ਹੈ। ਜਿਹੜੀ ਕੈਮੀਕਲ ਬੇਸਡ ਚੀਨੀ ਹੈ ਉਹ ਆਪਾਂ ਨਹੀਂ ਲੈਣੀ। ਤੇ ਉਹਦੇ ਨਾਲ ਤੁਸੀਂ ਉਹ ਲਓ ਔਰ ਉੱਪਰੋਂ ਚਾਹੇ ਗੁਨਗੁਨਾ ਦੁੱਧ ਜਾਂ ਫਿਰ ਗੁਨਗੁਨਾ ਪਾਣੀ, ਦੋਨਾਂ ਚੋਂ ਜੋ ਤੁਹਾਡੇ ਕੋਲ ਅਵੇਲੇਬਲ ਹੈ ਉਹ ਤੁਸੀਂ ਲੈ ਸਕਦੇ ਹੋ, ਠੀਕ ਹੈ। ਇੰਨਾ ਜ਼ਬਰਦਸਤ ਕੰਮ ਕਰੇਗੀ, ਕੁਝ ਦਿਨ ਬਾਅਦ ਤੁਸੀਂ ਕਹੋਗੇ ਮੈਨੂੰ ਦੂਜੀ ਗੋਲੀ ਲੈਣ ਦੀ ਲੋੜ ਹੀ ਨਹੀਂ, ਕਿਉਂਕਿ ਇੰਨੇ ਹੀ ਖੂਨ ਪਤਲਾ ਕਰਨਾ ਸ਼ੁਰੂ ਕਰ ਦਿੰਦਾ। ਦੇਖੋ ਕਿਆ ਕਮਾਲ ਦੀ ਚੀਜ਼ ਹੈ। ਪਹਿਲੀ ਚੀਜ਼, ਇੱਕ ਕਾਲੀ ਮਿਰਚ ਦਾ ਇੱਕ ਹੋਰ ਫਾਇਦਾ ਜੀ, ਜਿਨ੍ਹਾਂ ਨੂੰ ਕੋਲੇਸਟ੍ਰੋਲ ਜਿਨ੍ਹਾਂ ਦਾ ਵੱਧਦਾ ਹੈ, ਹਾਈ ਰਹਿੰਦਾ ਹੈ, ਉਹਨਾਂ ਨੂੰ ਕਾਲੀ ਮਿਰਚ ਦਾ ਸੇਵਨ ਕਰਨਾ ਚਾਹੀਦਾ ਹੈ। ਇਸੇ ਤਰੀਕੇ ਨਾਲ ਕਰਨਾ ਸ਼ੁਰੂ ਕਰ ਦਿਓ, ਕੋਲੇਸਟ੍ਰੋਲ ਲੈਵਲ ਡੈਫੀਨੇਟਲੀ ਡਾਊਨ ਜਾਣਾ ਸ਼ੁਰੂ ਹੋ ਜਾਏਗਾ, ਸਰੀਰ ਦੇ ਅੰਦਰ ਐਨਰਜੀ ਔਰ ਊਰਜਾ ਵੀ ਆਏਗੀ। ਬਹੁਤ ਸਾਰੇ ਲੋਕ ਹੈ ਜਿਹੜੇ ਕਹਿੰਦੇ ਕਿ ਜੀ ਅਸੀਂ ਕਾਲੀ ਮਿਰਚ ਦਾ ਸੇਵਨ ਨਹੀਂ ਕਰ ਸਕਦੇ, ਅਲਟਰਨੇਟਿਵ ਮੈਥਡ ਦੱਸੋ। ਦੂਸਰਾ ਮੈਥਡ ਸੁਣੋ, ਟਮਾਟਰ, ਲਾਲੋ ਲਾਲ ਟਮਾਟਰ ਲੈ ਕੇ ਆਓ। ਮੈਂ ਕਹਿੰਦਾ ਰਾਤ ਨੂੰ 3 ਤੋਂ 4 ਪਕੇ ਹੋਏ ਲਾਲ ਟਮਾਟਰ ਤੁਸੀਂ ਐਜ਼ ਏ ਲਾਸਟ ਆਈਟਮ, ਉਸ ਤੋਂ ਬਾਅਦ ਕੁਝ ਨਹੀਂ ਖਾਣਾ, ਬਸ ਉਹੀ 4 ਟਮਾਟਰ ਤੁਸੀਂ ਖਾ ਲਓ ਰਾਤੀ ਸੌਣ ਵੇਲੇ। 10 ਤੋਂ 15 ਦਿਨ ਬਾਅਦ ਤੁਸੀਂ ਮਹਿਸੂਸ ਕਰੋਗੇ ਕਿ ਐਨਰਜੀ ਲੈਵਲ ਵੱਧ ਗਿਆ, ਕੋਲੇਸਟ੍ਰੋਲ ਲੈਵਲ ਡਾਊਨ ਜਾਏਗਾ, ਜਿਹੜਾ ਬੁਰਾ ਕੋਲੇਸਟ੍ਰੋਲ ਹੈ, ਔਰ ਜਿਹੜਾ ਖੂਨ ਪਤਲਾ ਹੋਣ ਦੀ ਪ੍ਰਕਿਰਿਆ ਵੱਧ ਜਾਏਗੀ। ਤੁਹਾਨੂੰ ਗੋਲੀ ਲੈਣ ਦੀ ਵੀ ਲੋੜ ਨਹੀਂ ਪਏਗੀ ਖੂਨ ਪਤਲਾ ਕਰਨ ਦੀ। ਦੇਖੋ ਕਿਆ ਕਮਾਲ ਦੀ ਚੀਜ਼ ਹੈ। ਔਰ ਕਾਲੀ ਮਿਰਚ ਦੇ ਬਾਰੇ ਮੈਨੂੰ ਇੱਕ ਹੋਰ ਚੀਜ਼ ਯਾਦ ਆਈ, ਮੇਰੇ ਫਾਦਰ ਸਾਹਿਬ ਨੇ ਇੱਕ ਗੱਲ ਦੱਸੀ ਸੀ ਕਿ ਜੇ ਕਿਸੇ ਦਵਾਈ ਦੀ ਸਟਰੈਂਥ ਵਧਾਣੀ ਹੋਵੇ ਨਾ, ਉਹਦੇ ਨਾਲ ਕਾਲੀ ਮਿਰਚ ਲਓ। ਕਿਵੇਂ? ਸਪੋਜ਼ ਅੱਜ ਕੱਲ੍ਹ ਜਿਵੇਂ ਕਿਸੇ ਨੂੰ ਬੁਖਾਰ ਚੜ੍ਹ ਜਾਂਦਾ ਨਾ, ਤਾਂ ਕਹਿੰਦੇ ਪੈਰਾਸਟਾਮੋਲ ਦੀ ਗੋਲੀ ਖਾ ਲਓ 650 mg ਦੀ, ਰਾਈਟ, 650 mg ਦੀ। ਮਤਲਬ ਅੱਜ ਤੋਂ ਕੁਝ ਟਾਈਮ ਪਹਿਲਾਂ 500 mg ਦੀ ਗੋਲੀ ਦੇ ਵਿੱਚ ਵੀ ਬੁਖਾਰ ਚੜ੍ਹ ਜਾਂਦਾ ਸੀ, ਅੱਜ ਕੱਲ੍ਹ 500 mg ਦੀ ਗੋਲੀ ਨੂੰ ਪੁੱਛਦਾ ਹੀ ਕੋਈ ਨਹੀਂ। ਜੇ ਉਹਦੀ ਸਟਰੈਂਥ ਵਧਾ ਕੇ ਦੇਖਣੀ ਹੋਵੇ ਨਾ, ਗੋਲੀ ਦੇ ਨਾਲ ਦੋ ਕਾਲੀਆਂ ਮਿਰਚਾਂ ਖਾ ਲਓ, ਮੈਂ ਕਹਿੰਦਾ ਐਵੇਂ ਬੂਸਟ ਕਰ ਦੇਗਾ, ਸਿੱਧਾ 650 mg ਵਾਲਾ ਅਸਰ ਆਏਗਾ। ਇੰਨੀ ਜ਼ਬਰਦਸਤ ਔਰ ਕਮਾਲ ਦੀ ਚੀਜ਼ ਹੈ ਕਾਲੀ ਮਿਰਚ। ਇਸ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ, ਕਿਉਂਕਿ ਲੱਖਾਂ ਲੋਕਾਂ ਨੂੰ ਇਸ ਦੀ ਜ਼ਰੂਰਤ ਹੈ, ਬਹੁਤ ਸਾਰੇ ਲੋਕਾਂ ਨੂੰ ਇਹ ਤਕਲੀਫ ਰਹਿੰਦੀ ਹੈ, ਤਾਂ ਕਿ ਸਭ ਦਾ ਭਲਾ ਹੋ ਸਕੇ, ਸਭ ਦਾ ਫਾਇਦਾ ਹੋ ਸਕੇ। ਬਹੁਤ ਬਹੁਤ ਸ਼ੁਕਰੀਆ ਇਸ ਵੀਡੀਓ ਨੂੰ ਦੇਖਣ ਵਾਸਤੇ ਔਰ ਸ਼ੇਅਰ ਕਰਨ ਵਾਸਤੇ। ਲਾਈਕ ਕਰਨਾ ਨਾ ਭੁੱਲਣਾ ਜੀ। Thank you very much, God bless you.